ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back to the channel. ਤੇ ਜਿਵੇਂ ਕਿ ਤੁਹਾਨੂੰ ਆਪਾਂ ਪਾਰਟੀ ਜਦੋਂ ਕੀਤੀ ਸੀ ਬੱਚਿਆਂ ਨੂੰ ਆਪਾਂ ਆਪਣੇ YouTube ਦੀ ਪਹਿਲੀ ਕਮਾਈ ਦੀ, ਉਦੋਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਇੱਕ ਬਹੁਤ ਵਧੀਆ ਜਿਹੜਾ ਕੰਮ ਕਰਨਾ ਏ, ਵੀ ਉਹ ਥੋੜੀ ਵੀਡੀਓ ਤੁਹਾਨੂੰ ਦੱਸਿਆ ਸੀ ਕਿ ਲੇਟ ਵੀ ਹੋ ਸਕਦੀ ਹੈ, ਤੇ ਉਹ ਵੀਡੀਓ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਉਹ ਆਪਾਂ ਸੇਵਾ ਕਰਨੀ ਹੈ ਜੀ ਅੱਜ ਪੰਛੀਆਂ ਲਈ। ਆਪਾਂ ਜਿਹੜੇ ਕੁੰਡੇ ਲਏ ਸੀਗੇ ਉਹਨਾਂ ਦੇ ਪਾਣੀ ਪੀਣ ਲਈ, ਠੀਕ ਹੈ ਜੀ। ਤੇ ਉਹ ਆਪਾਂ ਕੁਛ ਕੁ ਰੱਖਾਂਗੇ ਆਪਣੇ ਘਰਾਂ ਦੇ ਬਾਹਰ ਦੋ ਚਾਰ, ਤੇ ਬਾਕੀ ਰੱਖਾਂਗੇ ਜਿੱਥੇ ਜਾਨਵਰ ਆਉਂਦੇ ਆ, ਪੰਛੀ ਆਉਂਦੇ ਆ, ਉਹੋ ਜਿਹੀਆਂ ਜਗ੍ਹਾ ਤੇ, ਜਿਵੇਂ ਕਿ ਆਪਣੇ ਦੋ ਚਾਰ ਧਾਰਮਿਕ ਜਗ੍ਹਾ ਏ, ਪਰ ਆਪਾਂ ਉਹਨਾਂ ਚੋਂ ਜਿਹੜੀ ਜਗ੍ਹਾ ਜਿੱਥੇ ਜ਼ਿਆਦਾ ਏ ਪੰਛੀਆਂ ਦਾ ਆਉਣਾ ਜਾਣਾ, ਉੱਥੇ ਰੱਖਾਂਗੇ। ਆਪਣੀ ਸਾਰੀ ਪਾਰਟੀ ਆ, ਕਾਲੀ ਹੋਣੀ। ਹੋਰ ਫਿਰ ਕਾਲੀ ਆ?
ਠੀਕ ਹੈ ਵੀਰੇ।
ਕਾਲੀ ਦੇ ਵੀ ਚੈਨਲ ਤੇ ਦੇਖਿਓ, ਇਹਦੇ ਵਲੌਗ ਵਲੂਗ ਪਾਉਂਦਾ ਮੁੰਡਾ, ਹੁਣ ਮਿਹਨਤ ਪੂਰੀ ਚੱਕੀ ਵੀ ਆ। ਇੱਧਰ ਬੈਠਾ ਆਪਣਾ ਜੱਗੀ, ਤੇ ਇੱਧਰ ਕਾਲੂ, ਇੱਧਰ ਆਪਣਾ ਗੁੰਗਾ ਯਾਰ, ਤੇ ਉਹ ਉਧਰ ਬੈਠਾ ਸੁੱਖਾ, ਇੱਧਰ ਬੈਠਾ ਰੋਲਾ। ਤੇ ਹੁਣ ਆਪਾਂ ਚੱਲਦੇ ਆਂ। ਪਹਿਲਾਂ ਚੱਲਦੇ ਆਪਾਂ ਬਾਬਾ ਹਰੀਦਾਸ ਜੀ ਦੇ, ਉੱਥੇ ਧਰਾਂਗੇ, ਤੇ ਉਸ ਤੋਂ ਬਾਅਦ ਕਬਰਖਾਨੇ, ਫਿਰ ਆ ਕੇ ਵਾਪਸ ਆਪਾਂ ਇੱਥੇ ਘਰ ਦੇ ਮੂਹਰੇ ਜੇ ਜਿਹੜੇ ਬਚੇ ਆਪਣੇ ਕੋਲੇ, ਉਹ ਆਪਾਂ ਇੱਥੇ ਧਰਾਂਗੇ, ਤਾਂ ਕਿ ਇੱਥੇ ਪਾਣੀ ਪੂਣੀ ਪਾਉਂਦੇ ਰਹੀਏ ਤੇ ਪੰਛੀਆਂ ਦੇ ਲਈ ਪਾਣੀ ਜਿਹੜਾ ਆਪਾਂ ਧਰਿਆ ਕਰੀਏ। ਲਓ ਜੀ, ਹੁਣ ਆਪਾਂ ਪਹੁੰਚ ਗਏ ਆ ਬਾਬਾ ਹਰੀਦਾਸ ਜੀ ਦੇ। ਤੇ ਇੱਥੇ ਆਪਾਂ ਪਹਿਲਾਂ
ਚੱਲ ਚੱਲ।
ਕਰਾਂਗੇ।
ਉਹ ਤੇ ਲੈ ਚੱਲ ਸਿੱਧੀ। ਆ ਵੀ ਚੱਲੀ ਜਾਂਦੀ ਆ ਯਾਰ ਮੋਟਰ। ਨਾਲਾ ਪਤਾ।
ਇੱਥੇ ਆਪਾਂ ਪੰਜ ਕੁੰਡੇ ਧਰ ਚੱਲਦੇ ਹਾਂ।
ਪੰਜ?
ਆਪਣੇ ਕੋਲ ਟੋਟਲ ਹੈਗੇ ਆ ਨੌ। ਦੋ ਕੁ ਉੱਥੇ ਧਰ ਦਿਆਂਗੇ।
ਕਬਰ ਯਾਰ, ਕਬਰ ਇੱਥੇ ਤਿੰਨ ਧਰ, ਦੋ ਤਾਂ ਪਈ ਆ।
ਧਰ ਦਈਏ। ਦੋ ਪਏ ਆ?
ਹਾਂ।
ਬਸ ਸਹੀ।
ਕਬਰਖਾਨੇ ਉੱਥੇ ਜਮਾ ਨਹੀਂ ਗਏ।
ਓਕੇ।
ਆ ਜਾਓ ਬੱਚਿਓ, ਤੁਹਾਡੀ ਸੇਵਾ ਲਵਾਈਏ।
ਪੁੱਤ।
ਇਹ ਬਈ ਬੱਚਿਆਂ ਨੂੰ ਆਪਾਂ ਤਾਂ ਲਿਆਏ ਆ ਨਾਲ, ਇਹਨਾਂ ਨੂੰ ਤਾਂ ਰੱਖੀਦਾ ਹੋਰਾਂ ਬਲੌਗਾਂ ਵਿੱਚ ਵੀ, ਇਹ 'ਚ ਵੀ ਇਹਨਾਂ ਦੀ ਨਾ ਹੁਣ ਜਿਹੜੀ ਸੋਚ ਆ ਉਹ ਵਾਈਡ ਹੋਊਗੀ। ਜੇ ਅੱਜ ਦੇਖਣਗੇ ਇਹ ਚੀਜ਼ਾਂ ਫਿਰ ਇਹ ਅੱਗੇ ਕਰਨਗੇ।
ਆਇਆ ਜੱਗੀ, ਆ ਦੇ ਆ ਗਿਆ ਜੱਗੀ ਮਗਰ।
ਲੈ ਪੁੱਤ, ਉੱਥੇ ਫੜ ਲਈ ਪੁੱਤ, ਇੱਥੋਂ ਇਹ ਹੋ ਨਾ ਹੋ ਜਾਵੇ, ਉੱਥੇ ਅੜਕ ਉੜਕ ਨਾ ਜਾਵੇ, ਫਿਰ ਨਾਲੇ ਘੱਟ ਖਾਊਗਾ।
ਜੱਗੀ ਤੇ ਜੱਗੀ ਜੱਗੀ ਤੇ ਤੂੰ ਕੂੜਾ ਚੱਲਾ। ਧੋਬੋ ਬੱਤ ਆਇਓ ਧੋਬੋ।
ਹਾਂ, ਇੱਥੇ ਧੋ ਲੋ ਖੰਡ, ਪਹਿਲਾਂ ਮੱਥਾ ਟੇਕ ਲਓ ਬਾਬੇ ਦੇ, ਜਗ੍ਹਾ ਖੁੱਲੀ ਹੈ, ਦਰਵਾਜ਼ਾ ਖੁੱਲਾ ਤਾਂ
ਲੇਟ ਲੱਗੀ ਲੇਟ।
ਰੋਲੇ
ਕਾਲੀ ਜਿਹੀ ਕੁੜੀ ਚੰਗੀ ਤਰ੍ਹਾਂ ਸੇਵਾ ਨਿਭਾ ਰਹੇ ਨੇ।
ਦਿਖਾ ਦਈਏ ਅੰਦਰ। ਵਾਹਿਗੁਰੂ। ਇੱਧਰ ਲਿਆਓ ਪੁੱਤ, ਇੱਧਰ ਨਹੀਂ।
ਵੀਰੇ, ਕੁੰਡੇ ਕਿੱਥੇ ਰੱਖਣੇ?
ਵਾਹਿਗੁਰੂ। ਇਹ ਇੱਥੇ ਹੀ ਰੱਖ ਲਓ ਪੁੱਤ, ਇੱਥੇ ਪਹਿਲਾਂ ਮੱਥਾ ਟੇਕ ਲਓ। ਵਾਹਿਗੁਰੂ। ਇਹ ਬਾਬਾ ਸੰਤ ਬਾਬਾ ਹਰੀ ਸਿੰਘ ਜੀ, ਇਹ ਜਗ੍ਹਾ ਹੈ ਜੀ ਬਾਬਾ ਹਰੀਦਾਸ ਜੀ ਦੀ। ਬਹੁਤ ਮਹਾਨ ਤਪਸਵੀ ਹੋਏ ਆ। ਇਹ ਬਾਬਾ ਹਰੀਦਾਸ ਜੀ, ਕਰੋ ਦਰਸ਼ਨ। ਬਹੁਤ ਮਹਾਨ ਤਪਸਵੀ ਹੋਏ ਆ, ਬਹੁਤ ਸ਼ਕਤੀ ਵਾਲੀ ਤੇ ਭਗਤੀ ਵਾਲੀ ਇਹ ਜਗ੍ਹਾ ਏ। ਮੱਥਾ ਟੇਕ ਕੇ ਆ ਜਾਓ ਪੁੱਤ ਬਾਹਰ। ਬਹੁਤ ਵਧੀਆ
ਲਾ ਦਈਏ ਬਾਈ ਉਹ ਵੀ ਕੁੰਡਾ।
ਇਹ ਜਗ੍ਹਾ ਬਣੀ ਹੋਈ ਆ,
ਆ ਜਾ ਵੇ ਬੱਗੜੇ ਵਾਲਾ।
ਆਸੇ ਪਾਸੇ ਦਰਖਤਾਂ ਵਾਲੇ ਵਾਤਾਵਰਨ ਦੇ ਵਿੱਚ ਹਰਿਆ ਭਰਿਆ ਵਾਤਾਵਰਨ ਆ। ਦੇਖੋ ਕੈਸੀ ਇੱਥੇ ਆਪਾਂ ਤਿੰਨ ਕੁੰਡੇ ਰੱਖ ਕੇ ਤੇ ਇਹਨਾਂ 'ਚ ਪਾਣੀ ਭਰ ਕੇ ਜਾਵਾਂਗੇ। ਇੱਥੇ ਪੰਛੀ ਆਉਂਦੇ ਆ, ਜਾਨਵਰ ਆਉਂਦੇ ਆ ਤੇ ਬੜੀ ਸੋਹਣੀ ਜਗ੍ਹਾ ਏ।
ਅੱਗੇ ਆ
ਪੁੱਤ ਓਏ ਇੱਧਰ ਆ ਜਾਓ।
ਗੁੰਗੇ ਪੁੱਤ, ਇਉਂ ਕਰ, ਇਹਨੂੰ ਵੀ ਧੋ ਕੇ ਭਰ ਦੇ।
ਵੀਡੀਓ ਔਨ, ਵੀਡੀਓ ਔਨ।
ਹਾਂ
ਸੁੱਖ ਤੂੰ ਰੱਖ ਤਾ। ਸੇਵਾ ਕਰਦੇ ਜੀ।
ਹਾਂ, ਇਹਦੇ ਅੰਦਰ ਨਾ ਰੋੜਾ ਰੂੜਾ ਮਿੱਟੀ ਮੁੱਟੀ ਮਾਰਦੀ।
ਗੁਰੂ ਹੋਈ ਜੀ ਜੀ, ਨਸ਼ੇ ਛੱਡ ਵੀ ਜੀ।
ਹੋਰ ਕੋਈ ਹੈਗਾ?
ਗੁਰੂ ਵਾਲਾ
ਗੁਰੂ ਵਾਲਾ ਬਣੀ ਵੀਰ ਜੀ ਨੂੰ।
ਇੱਥੇ ਰੋੜਾ ਜਿਹਾ ਪਿਆ ਹੋ ਪੁੱਤ, ਰੋੜਾ ਜਿਹਾ ਕਸਾ ਦੇ ਵਿੱਚ
ਨਸ਼ੇ ਛੱਡੇ ਵੀ ਜੀ।
ਭਰ ਲਾ, ਭਰ ਲਾ।
ਉਹ ਦੇਖੋ, ਇੱਥੇ ਨਾ ਲੋ, ਤੂੰ ਤੇ ਆਈ ਜਾਂਦੀ ਹੈ ਨਾਲ ਇੱਥੇ।
ਤੇ ਮੈਂ ਕਹਿੰਦਾ ਇੱਥੇ ਤਾਂ
ਉਹ ਰੱਖ ਦੇ। ਹਾਂ,
ਇੱਥੇ ਤਾਂ ਬਈ ਆਹੀ ਪਿਆ ਸੀ, ਆਹ ਕੁੰਡਾ ਕਿਤੇ ਹੋਰ।
ਕੋਈ ਨਾ, ਉਹ
ਕੋਈ ਇਹਨਾਂ ਨੂੰ ਹੋਰ ਕਿਤੇ ਰੱਖ ਦੇ ਪੁੱਤ।
ਉਧਰ ਮੇਰੇ ਗੁਰੂ ਬਣੀ ਹੈ
ਉੱਥੇ ਰੱਖ ਦਿੰਨੇ ਆ ਯਾਰ। ਬਹੁਤ ਸੋਹਣੀ ਸ਼ਾਂਤੀ ਵਾਲੀ ਜਗ੍ਹਾ
ਆਪਣਾ ਸੁੱਖਾ ਕੁੰਡਾ ਸਾਫ਼ ਕਰਨ ਦੀ ਸੇਵਾ ਨਿਭਾ ਰਿਹਾ।
ਕੁੱਤਾ ਮਰਿਆ।
ਇਹ ਇਕੱਲੇ ਆਈ ਨੇ ਵੀ ਹਾਸੇ ਮਜ਼ਾਕ ਵਾਲੇ ਨਹੀਂ, ਇਹ ਬੰਦੇ ਸੇਵਾਦਾਰ ਵੀ ਬਹੁਤ ਵਧੀਆ ਏ। ਜੱਗੀ ਸੇਵਾਦਾਰ ਬਹੁਤ ਜ਼ਿਆਦਾ, ਕਿਉਂਕਿ ਸ਼ਾਂਤ ਮਾਹੌਲ ਬਹੁਤ ਆ, ਤੁਸੀਂ ਦੇਖ ਸਕਦੇ ਆ। ਬਹੁਤ ਰੌਲੇ ਨੇ ਸਾਰੇ ਉਧਰ ਨੂੰ ਖਿੱਚ ਲਏ ਪਾਣੀ ਪੀਣ ਨੂੰ। ਲਓ ਵੀ ਹੁਣ ਆਪਾਂ ਚੱਲੇ ਆ ਕਬਰਖਾਨੇ।
ਆ ਸਾਡੀ ਪਿੰਡ ਦਾ ਪੰਚਾਇਤ ਘਰ।
ਵੀ ਯਾਰ ਬਾਬਾ
ਮੈਨੂੰ ਛੱਡਦਾ, ਮੈਂ ਖੜਾ ਹੋ ਜਾਵਾਂ। ਸਾਰੇ ਛੱਡ ਜਾਂਦੇ ਆ ਮੈਨੂੰ। ਏ ਨਿਕਲ ਲਾਤੇ ਵੀਰੇ ਨੇ ਨਿਕਲ ਲਾ।
ਦਰਗਾਹ ਬਾਬਾ ਹਜ਼ਰਤ ਮੁਹੰਮਦ ਸ਼ਾਹ ਅਲੀ ਜੀ ਦੇ। ਵਾਹਿਗੁਰੂ।
ਇੱਧਰ ਰੋਡ ਵਾਲਾ ਹੈ।
ਜੈ ਪੀਰਾਂ ਦੀ।
ਜੈ ਪੀਰਾਂ ਦੀ।
ਇਹ ਆ ਜੀ ਜਗ੍ਹਾ ਬਾਬਾ ਹਜ਼ਰਤ ਸ਼ੇਖ ਮੁਹੰਮਦ ਜੀ ਦੀ। ਤੁਹਾਨੂੰ ਅੰਦਰ ਪਹਿਲਾਂ ਦਰਸ਼ਨ ਕਰਾਉਨੇ ਆ, ਉਸ ਤੋਂ ਬਾਅਦ ਫਿਰ ਆਪਾਂ
ਲੋਕ ਤਾਂ ਨਹੀਂ ਮੁਹੰਮਦ
ਸੇਵਾ। ਚੱਪਲ ਬਾਹਰ ਲਾ ਦੇ, ਚੱਪਲ ਇੱਥੇ ਹੀ ਲਾ ਦੇ
ਹਾਂ।
ਪੁੱਤ। ਉਲਤ ਨਹੀਂ ਕਰਨੀ ਕਿਸੇ ਨੇ ਵੀ, ਕਾਹਲੀ ਕਹੀ ਇਹਨਾਂ ਨੂੰ ਪੁੱਤ।
ਓਏ ਹੱਥ ਨਾ ਕਰੋੜੀ।
ਇੱਥੇ ਪਹਿਲਾਂ ਬਹੁਤ ਤਕੜਾ ਪਿੱਪਲ ਸੀ, ਪਤਾ ਨਹੀਂ ਬੋਹੜ ਸੀ, ਉਹਦਾ ਦਰਖਤ ਸੀ ਬਹੁਤ ਭਾਰਾ, ਉਹ ਵੱਢਤਾ। ਤੇ ਉਹ ਵੈਸੇ ਚਾਹੀਦਾ ਤਾਂ ਹੈ ਨਹੀਂ ਸੀਗਾ, ਕਿਉਂਕਿ ਬਹੁਤ ਪੁਰਾਣਾ ਸੀਗਾ ਉਹ। ਤੁਸੀਂ ਅੰਦਰ ਦਰਸ਼ਨ ਕਰੋ। ਲੋਕ ਆ ਜੀ। ਇੱਥੋਂ ਜੇ ਆਪਾਂ ਹੋ ਸਕੇ ਤਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਬਾਬਾ ਹੈ ਨਹੀਂ ਇੱਥੇ ਨੇੜ ਹੁੰਦਾ ਯਾਰ ਬਾਬਾ ਇੱਥੇ? ਆਹੋ, ਨਹੀਂ ਤਾਂ ਫਿਰ ਆਪਾਂ ਅੰਦਰ ਖੁਲਾ ਕੇ ਦਰਸ਼ਨ ਕਰ ਲੈਣੇ।
ਉਹ ਚੋਰੀ ਕਾ ਤੋਂ ਅੱਜ ਕੇ ਚ ਪਾਉਣ ਲੱਗੇ ਚੱਕ ਕੇ।
ਆ ਜਾਓ ਵੀ, ਆ ਜਾਓ ਭੱਜ ਕੇ। ਇੱਥੇ ਆਪਾਂ ਚਾਰ ਧਾਰ ਚੱਲਦੇ ਹਾਂ। ਬਸ ਪੁੱਤ ਆਪਾਂ ਉੱਥੇ ਉਹ ਦੇਖੋ ਛੋਟਾ ਬੱਚਾ।
SPSA Shere Punjab sports academy Chakar, ਇਹ ਪਿੰਡ Chakar ਦੇ ਨੌਜਵਾਨ ਆ ਮੇਰੇ ਵੀਰੋ। ਉਹ ਵੀ ਪਏ ਆ, ਉਹ ਦੇ ਇੱਕ ਉਹ ਪਿਆ, ਦੋ ਆ।
ਚੋਰ ਬੋਲ ਕੇ ਨਾ ਮਰੋ, ਇਹਨੂੰ ਕਿਵੇਂ ਪਤਾ ਲੱਗੇ ਇਹ ਚੋਰ ਹੈ, ਚੋਰ।
ਚੋਰ ਹੈ ਇਹ। ਨੱਤ ਇਹ ਨੱਤ ਇੱਕ ਇੱਕ ਕਬੂਤਰ ਚੋਰੀ ਕਰਕੇ ਲੈ ਕੇ ਆਉਂਦਾ। ਦੋ ਦੋ ਕਬੂਤਰ ਚੋਰੀ ਕਰਕੇ ਲੈ ਕੇ ਆਉਂਦਾ ਬਾਬਿਆਂ ਤੋਂ ਲੁੱਕ ਕੇ।
ਧਰ ਦਿਓ ਪੁੱਤ, ਧਰ ਦਿਓ। ਇੱਥੇ ਇਹ ਸਟੇਜ ਆ ਜੀ, ਇੱਥੇ 2 ਫੱਗਣ ਨੂੰ ਆਪਣੀ ਹਮੇਸ਼ਾ ਮੇਲਾ ਹੁੰਦਾ ਹਰ ਸਾਲ, ਤੇ ਮਾਣਕ ਸਾਹਿਬ ਇੱਥੇ ਹਰ ਸਾਲ ਆਉਂਦੇ ਹੁੰਦੇ ਸੀਗੇ। ਇਹ ਸਟੇਜ ਆ, ਉੱਥੇ ਸਫਾਈ ਸਫੂਈ ਹੋ ਜਾਂਦੀ ਹੈ ਜਦੋਂ ਮੇਲਾ ਹੁੰਦਾ ਹੈ। ਹੁਣ ਤਾਂ ਚਲੋ ਬਾਹਲਾ ਘਾਹ ਘੂਹ ਆ ਉੱਗਿਆ ਪਿਆ ਏ, ਤੇ ਉਦੋਂ ਫਿਰ ਇੱਥੇ ਬਹੁਤ ਮੇਲਾ ਭਰਦਾ ਏ। ਹਾਂ ਵੀ ਚੱਲੀਏ ਸੰਗ ਤੇ। ਹਾਂਜੀ, ਇੱਥੇ ਹੁਣ ਆਪਾਂ ਸੇਵਾ ਕਰ ਲਈਏ ਤੇ ਹੁਣ ਆਪਾਂ ਚੱਲਦੇ ਆਂ ਘਰਾਂ ਕੋਲੇ, ਤੇ ਉੱਥੇ ਵੀ ਆਪਾਂ ਕੁੰਡੇ ਰੱਖਦੇ ਆਂ ਤੇ ਪਾਣੀ ਭਰ ਕੇ। ਤੇ ਆਪਣੀ ਸਾਰਿਆਂ ਨੂੰ ਗੁਜ਼ਾਰਿਸ਼ ਆ ਵੀ ਤੁਸੀਂ ਵੀ ਜਿੰਨਾ ਕੁ ਹੋ ਸਕਦਾ ਹਨਾ ਪੰਛੀਆਂ ਲਈ, ਜਾਨਵਰਾਂ ਲਈ ਕਰੀਏ ਆਪਾਂ, ਤਾਂ ਕਿ ਆਪਾਂ ਉਹਦੇ ਬਾਰੇ ਤਾਂ ਬਹੁਤ ਸੋਚਦੇ ਹਾਂ, ਪਸ਼ੂ ਪੰਛੀਆਂ ਬਾਰੇ ਵੀ ਸੋਚਣਾ ਚਾਹੀਦਾ, ਬੇਜ਼ੁਬਾਨਾਂ ਬਾਰੇ ਜਿੰਨਾ ਕੁ ਹੋ ਸਕਦਾ। ਤੇ ਆਪਾਂ ਹੁਣ ਚੱਲਦੇ ਹਾਂ।
ਤੁਹਾਡਾ ਨਹੀਂ।
ਗੁੱਸਾ ਕਹਿਣ ਲੱਗਾ। ਗੁੱਸਾ ਗੁੱਸਾ ਕਰਦਾ।
ਲਓ ਵੀ ਇਹ ਹੁਣ ਇਹਨਾਂ ਨੇ ਆਪਦੇ ਘਰ ਮੂਹਰੇ ਰੱਖ ਲੈਣੇ ਆ। ਆਹ ਦੇ ਪਿਆ ਪੁੱਤ, ਆਹ ਕੁੰਡਾ, ਆਹ ਕੁੰਡਾ ਪੁੱਠਾ ਮਾਰਿਆ ਪਿਆ। ਗੁੰਗੇ, ਇੱਥੇ ਪਤਾ ਹੋਊਗਾ, ਇੱਧਰਲੀ ਸਾਈਡ ਧਾਰ ਆਪਦੇ। ਨਹੀਂ ਨਹੀਂ, ਹੋ ਉੱਥੇ ਕਿਤੇ ਕੌਲੇ ਕੋਲੇ ਜਿੱਥੇ ਪੈਰ ਪੂਰ ਨਾ ਵੱਜੇ। ਲਓ ਵੀ ਹੁਣ ਆਪਾਂ ਸੇਵਾ ਕਰਕੇ ਆ ਗਏ ਆ, ਤੇ ਇਹ ਸੀਗੀ ਅੱਜ ਦੀ ਆਪਣੀ ਵੀਡੀਓ। ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਸਾਡੀ ਸੇਵਾ ਕਿਵੇਂ ਲੱਗੀ, ਤੇ ਅੱਗੇ ਵੀ ਆਪਾਂ ਵੀਡੀਓ ਬਣਾਉਂਦੇ ਰਹਾਂਗੇ। ਜੁੜੇ ਰਹੋ ਚੈਨਲ ਦੇ ਨਾਲ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, like, share, comment. Thank you, love you all.